ਅਸੀਂ ਤਾਂ ਪਹਿਲਾਂ ਢੀਂਡਸੇ ਨੂੰ ਪਾਉਂਦੇ ਰਹੇ ਜੀ, ਅਕਾਲੀਆਂ ਨੂੰ ਪਾਉਂਦੇ ਰਹੇ ਹਾਂ ਜੀ।
ਅੱਛਾ, ਇਸ ਵਾਰ ਵੀ?
ਹੁਣ ਵੀ ਜਿੱਥੇ ਢੀਂਡਸਾ ਪਾਊਗਾ ਉੱਥੇ ਪਾਵਾਂਗੇ ਜੀ।
ਅੱਛਾ, ਵੀ ਤੁਸੀਂ ਪਾਰਟੀ ਦੇ ਬੰਦੇ ਹੋ ਕਹਿਣ ਤੋਂ।
ਪਾਰਟੀ ਦੇ ਬੰਦੇ ਲਾ ਲੈ ਸਭ ਨੇ ਸਾਡੇ ਕੰਮ ਕੀਤੇ ਨੇ।
ਲਾਣੇਦਾਰ, ਤੂੰ ਕਿੱਧਰ ਪਾਏਗਾ ਵੋਟਾਂ?
ਢੀਂਡਸੇ ਨੂੰ ਜੀ।
ਢੀਂਡਸੇ, ਇਹ ਵੀ ਤਾਂ ਤੁਹਾਡੇ ਵਾਲੀ ਪਾਰਟੀ ਦੇ ਬੰਦਾ।
ਅਸੀਂ ਅਸੀਂ ਤਾਂ ਕੰਮਾਂ ਨੂੰ ਪਾਉਣੇ ਜੀ, ਪਾਰਟੀ ਨੂੰ ਨਹੀਂ ਕਿਸੇ ਨੂੰ ਪਾਉਣੇ, ਕੰਮਾਂ ਨੂੰ ਪਾਉਣੀ ਜਿਹੜੇ ਉਹ ਜਿਹੜੇ
ਅੱਛਾ, ਕੰਮਾਂ ਨੂੰ ਪਾਉਣੇ ਹੋ। ਅੱਛਾ, ਕੰਮ ਜੇ ਮੈਂ ਗੱਲ ਕਰਾਂ, ਇੱਕੋ ਹੀ ਦੋ ਚਾਰ ਕੰਮ ਦੱਸੋ ਮਾੜੇ ਲੋਕਾਂ ਨੂੰ ਵੀ ਦੋ ਚਾਰ ਕੰਮ ਕਿਹੜੇ ਕਰਾਏ ਹੋਣ ਢੀਂਡਸੇ ਨੇ।
ਕੰਮ ਸਾਡੇ ਪਹਿਲਾ ਨੰਬਰ ਤੇ ਭੂਤ ਵਾਲੀ ਸੜਕ ਹੈ ਜੀ,
ਹਾਂ
ਕਿਸੇ ਤੋਂ ਨਹੀਂ ਬਣਦੀ, ਦੋ ਜ਼ਿਲ੍ਹਿਆਂ ਦੇ ਵਿਚਾਲੇ ਜਾਂਦੀ ਹੈ ਜੀ, ਪਟਿਆਲਾ ਜ਼ਿਲ੍ਹੇ ਤੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਜੀ।
ਹਾਂ ਹਾਂ।
ਤੇ ਬਾਕੀ ਤਾਂ ਪਿੰਡ ਦਾ ਕੰਮ ਤਾਂ ਸਾਡੇ ਸੀਵਰੇਜ ਪਾਈ ਹੈ ਜੀ।
ਮੈਂ ਖੜਿਆ ਪਿੰਡ ਢੀਂਡਸਾ, ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈ। ਉਰੇ ਬਜ਼ੁਰਗ ਬੈਠੇ ਨੇ, ਕੁਝ ਗੱਲਬਾਤ ਕਰਦੇ ਆ ਕਿ ਆਖਰ ਕਿਹੜੀ ਪਾਰਟੀ ਕਿੰਨੀ ਝੁਕਾਅ ਜ਼ਿਆਦੇ ਆ। ਕੀ ਹਾਲ ਹੈ ਬਾਈ?
ਬਾਈ ਜੀ ਠੀਕ ਹੈ ਜੀ।
ਅਹ ਕਿਵੇਂ ਲੱਗ ਰਿਹਾ ਵੋਟਾਂ ਦਾ ਮਾਹੌਲ ਕਿਵੇਂ ਆ ਪਿੰਡ 'ਚ?
ਚੱਲ ਰਿਹਾ ਮਾਹੌਲ ਵੀਰੇ, ਵਧੀਆ ਚੱਲ ਰਿਹਾ।
ਅਹ ਕਿਹੜੀ ਪਾਰਟੀ ਕਿੰਨੀ ਲੱਗਦਾ ਭਾਰੀ ਕੰਮ, ਕਿਉਂਕਿ ਪਤਾ ਲੱਗ ਜਾਂਦਾ, ਰਮਜ ਆ ਜਾਂਦੀ ਹੈ ਪਿੰਡਾਂ 'ਚੋਂ।
ਤੇ ਇਸ ਵਾਰ ਚਾ ਝਾੜੂ ਨੂੰ ਹੈ ਜ਼ਿਆਦਾ ਵੋਟ।
ਅੱਛਾ, ਝਾੜੂ ਨੇ। ਪਿਛਲੀ ਵਾਰ ਵੀ ਕਿਵੇਂ ਆਪਾਂ ਨੇ ਦੇਖਿਆ ਕਿ ਸਾਰੇ ਕਿਤੇ ਝਾੜੂ ਦੀ ਬੋਲਬਾਲਾ ਸੀ।
ਹਾਂਜੀ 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 ਸਾਨੂੰ ਕਹਿੰਦਾ ਕਿਸਾਨੀ ਨੂੰ ਲਾਈਟ ਮਿਲੀ ਹੈ ਫਰੀ ਵਧੀਆ।
ਅੱਛਾ ਜੀ।
ਰਾਤ ਨੂੰ ਜਾਣ ਦੀ ਲੋੜ ਨਹੀਂ ਪਈ ਖੇਤਾਂ 'ਚ, ਦਿਨ 'ਚ ਕੰਮ ਚੱਲਦਾ ਰਿਹਾ। ਬਾਕੀ ਫਸਲ ਵਧੀਆ ਵਿਕੀ ਹੈ ਟਾਈਮ ਸਿਰ।
ਲਾਈਟ ਵਾਲੀ ਗੱਲ ਤੋਂ ਕਿਵੇਂ ਤੁਸੀਂ ਨੇ ਕਿਹਾ ਬਿਜਲੀ ਮਿਲਦੀ ਰਹੀ ਆ, ਬਿਜਲੀ ਵਾਲੀ ਗੱਲ ਤੋਂ ਲੋਕ ਬਹੁਤ ਖੁਸ਼ ਨੇ। ਮੈਂ ਕਿਸਾਨਾਂ ਨਾਲ ਕਿਵੇਂ ਹੋਰ ਵੀ ਬਹੁਤ ਨਾਲ ਗੱਲ ਕਰੀ, ਕਹਿੰਦੇ ਬਿਜਲੀ ਦੀ ਪ੍ਰੋਬਲਮ ਬਹੁਤ ਸੀ ਪਿਛਲੀਆਂ ਸਰਕਾਰਾਂ ਵੇਲੇ, ਵੀ ਇਸ ਵਾਰ ਬਿਜਲੀ ਵਾਲੇ ਤਾਂ ਕੰਡੇ ਹੀ ਕੱਟਦੇ।
ਹਾਂਜੀ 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 ਬਿਜਲੀ ਵਾਲੇ ਜਮੀ ਕੰਡੇ ਕੱਢਦੇ, ਰਾਤ ਨੂੰ ਜਾਣ ਦੀ ਲੋੜ ਨਹੀਂ ਪਈ।
ਅੱਛਾ ਜੀ।
ਹੂੰ ਮੋਟਰਾਂ ਬੰਦ ਕਰਕੇ ਆਏ ਆ ਘਰੇ ਸ਼ਾਮ ਨੂੰ।
ਅੱਛਾ ਜੀ। ਹੋਰ ਕੋਈ ਦਿੱਕਤਾਂ ਪਰੇਸ਼ਾਨੀਆਂ ਕਿਵੇਂ ਪਿੰਡਾਂ ਦੇ ਵਿੱਚ ਹੋਰ ਕ- ਕਾਫੀ ਜ਼ਿਆਦਾ ਦਿੱਕ
ਐਂ ਤਾਂ ਪਿੰਡਾਂ 'ਚ ਵੀ ਮਸਲੇ ਹੁੰਦੀ ਨੇ ਨਾ ਕਿਤੇ ਨਿੱਜੀ ਕਰਦਾ ਇੱਕ ਦਾ ਤਾਂ ਕੰਮ ਬਣਦਾ ਨਹੀਂ ਕੋਈ, ਦੇਖ ਲਓ।
ਅੱਛਾ ਜੀ।
ਕੋਈ ਕਿਸੇ ਦਾ ਰਹਿ ਵੀ ਜਾਂਦਾ ਹੈ।
ਕਿਵੇਂ ਬਾਈ, ਪਹਿਲਾਂ ਆਪਾਂ ਨੇ ਦੇਖਿਆ ਕਿ ਕਿਹੜੀਆਂ ਆਪਣੀਆਂ ਤਾਂ ਕਾਂਗਰਸ ਤੇ ਅਕਾਲੀ ਦਲ ਸੀ ਹਨਾ, ਇਹੀ ਪਾਰਟੀਆਂ ਚੱਲਦੀਆਂ ਰਹਿੰਦੀਆਂ ਸੀ। ਹੁਣ ਕਿਵੇਂ ਇਹਨਾਂ ਦੇ ਘਟੇ ਨੇ ਲੋਕ, ਕਿਉਂਕਿ ਪਿੰਡ 'ਚ ਇਹਨਾਂ ਦਾ ਚੰਗਾ ਬੋਲਬਾਲਾ ਸੀ, ਘਟੇ ਨੇ ਲੋਕ ਇਧਰੋਂ?
ਹਾਂਜੀ, ਫਰਕ ਪੈ ਗਿਆ ਪਹਿਲਾਂ ਨਾਲੋਂ।
ਫਰਕ ਪੈ ਗਿਆ ਪਹਿਲਾਂ ਨਾਲੋਂ ਹਨਾ, ਕਿਉਂਕਿ ਅਗਲਾ ਕਹਿੰਦਾ ਯਾਰ ਆਪਣੇ ਕੰਮ ਹੋਈ ਜਾਣ।
ਹਾਂਜੀ ਹਾਂ।
ਕਿਵੇਂ ਆਪਾਂ ਨੇ ਹੋਰ ਦੇਖਿਆ ਕਿਸੇ ਪਾਸੇ ਜਾਂਦੇ ਹਾਂ, ਟੂਲ ਟੈਕਸ ਬਹੁਤ ਬੰਦ ਕਰੇ ਨੇ ਭਗਵੰਤ ਮਾਨ ਹੋਰਾਂ ਨੇ।
ਹਾਂਜੀ ਹਾਂਜੀ ਇਹ ਵੀ ਹੈ।
ਹਾਂ, ਤੇ ਇਹ ਕਿਹੜੇ ਬੈਠੇ ਨੇ, ਅ, ਕੋਈ ਇਹਨਾਂ ਦੇ ਵਿੱਚੋਂ ਕੋਈ ਕੱਟੜ ਕੋਈ ਹੈ, ਕੋਈ ਕਾਂਗਰਸੀ ਅਕਾਲੀ ਕੋਈ?
ਨਹੀਂ, ਪੁੱਛ ਸਕਦੇ ਹੋ ਜੀ, ਤੁਸੀਂ ਪੁੱਛ ਸਕਦੇ ਹੋ ਕੋਈ ਨਹੀਂ।
ਤੇ ਹੋਰ ਵੀ ਮੈਂ ਗੱਲਬਾਤ ਕਰਦਾ। ਤੁਸੀਂ ਬਾਬਾ ਜੀ ਕਿੱਧਰ ਰਹੇ ਹੋ ਸ਼ੁਰੂ ਤੋਂ?
ਇਹ ਤਾਂ ਜੀ ਪਹਿਲਾਂ ਤਾਂ ਇਹ ਅਕਾਲੀਆਂ ਕਨੀ ਦੇ, ਹੁਣ ਫਿਰ ਇਹ ਭਗਵੰਤ ਮਾਨ ਕਨੀ ਆ।
ਹਾਂ। ਕੀ ਦੇਖਿਆ ਤੁਸੀਂ ਨੇ, ਵਧੀਆ ਕੀ ਲੱਗਿਆ ਤਾ?
ਸਾਰੀ ਕੁਝ ਦੇਖਿਆ, ਨਹਿਰ ਦਾ ਪਾਣੀ ਆਮ ਜੀ, ਬਿਜਲੀ ਆਮ, ਸਾਰੀ ਸਹੂਲਤਾਂ ਵਧੀਆ ਹੋਈਆਂ ਨੇ। ਜਿਹੜੀ ਜ਼ਿਮੀਂਦਾਰ ਨੂੰ ਲੋੜ ਹੈ ਉਹ ਮਿਲੀ ਹੈ।
ਅੱਛਾ ਜੀ।
ਹਾਂਜੀ।
ਤੇ ਕਿਵੇਂ ਆਪਾਂ ਨੇ ਅ, ਤੁਸੀਂ ਨੇ ਅ, ਕਾਂਗਰਸ ਨੂੰ ਵੋਟ ਪਾਈ ਕਦੇ ਜ਼ਿੰਦਗੀ 'ਚ?
ਨਾ ਜੀ।
ਨਹੀਂ ਪਾਈ, ਅਕਾਲੀ ਦਲ ਕੰਨੀ ਰਹੇ ਹੋ ਸ਼ੁਰੂ ਤੋਂ। ਤੇ ਕਦੇ ਐਂ ਤਾਂ ਨਹੀਂ ਹੁੰਦਾ ਵੀ ਅ, ਕਿਹੜੀ ਸਾਰੀ ਉਮਰ ਕਿਹੜੀ ਪਾਰਟੀ ਕਿੰਨੀ ਬਿਤਾਤੀ, ਵੀ ਹੁਣ ਸਟੈਂਡ ਜਾਂ ਚੇਂਜ ਕਰਨਾ ਪੈ ਗਿਆ?
ਹਾਂਜੀ, ਬਦਲਾਅ ਤਾਂ ਚਾਹੀਦਾ ਜੀ।
ਚਾਹੀਦਾ ਹੈ ਨਾ।
ਹਾਂਜੀ ਹਾਂ।
ਤੇ ਹੋਰ ਕੋਈ ਨੀ, ਪਿੰਡ ਦੇ ਵਿੱਚ ਜ਼ਿਆਦਾ ਮਾਹੌਲ, ਜ਼ਿਆਦਾ ਵੋਟ ਆ ਕਿਹੜੀ, ਕਿੱਧਰ ਲੱਗ ਰਹੀ, ਕਿੱਧਰ ਭੁਗਤੂਗੀ?
ਵੀ ਸਾਨੂੰ ਤਾਂ ਐਂ ਹੈ ਵੀ ਝਾੜੂ ਕਨੀ ਜ਼ਿਆਦੇ ਨੇ।
ਝਾੜੂ ਕਨੀ ਜ਼ਿਆਦਾ, ਮੀਤ ਹੇਰ ਜਾਣ ਕੇ ਜਿੱਤੂਗਾ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਤੁਸੀਂ ਬਾਈ ਜੀ ਇਸੇ ਪਿੰਡ ਦੇ ਹੋ?
ਹਾਂਜੀ
ਤੇ ਕੀ ਅ, ਤੁਸੀਂ ਕਿਹੜੇ ਪਾਸੇ ਚਾਹੁੰਦੇ ਹੋ ਵੀ ਕਿਹੜੀ ਸਰਕਾਰ ਆਵੇ, ਮਤਲਬ ਕਿਹੜਾ ਐਮਪੀ ਜਿੱਤੇ, ਮੀਤ ਹੇਰ ਜਿੱਤੇ, ਸੁਖਪਾਲ ਖਹਿਰਾ ਜਿੱਤੇ ਜਾਂ ਕੌਣ ਜਿੱਤੇ, ਕੀ ਲੱਗਦਾ?
ਦੇਖੋ ਜੀ, ਹੁਣ ਮੌਕੇ ਤੇ ਅਸੀਂ ਕੁਝ ਨਹੀਂ ਕਹਿ ਸਕਦੇ ਕਿਉਂ ਆਪੋ ਅਸੀਂ ਤਾਂ ਪਹਿਲਾਂ ਢੀਂਡਸੇ ਨੂੰ ਪਾਉਂਦੇ ਰਹੇ ਜੀ, ਅਕਾਲੀਆਂ ਨੂੰ ਪਾਉਂਦੇ ਰਹੇ ਹਾਂ ਜੀ।
ਤੁਸੀਂ ਕਿੱਧਰ ਪਾਓਗੇ ਵੋਟ ਵੈਸੇ? ਅੱਛਾ, ਇਸ ਵਾਰ ਵੀ?
ਹੁਣ ਵੀ ਜਿੱਥੇ ਢੀਂਡਸਾ ਪਾਊਗਾ ਉੱਥੇ ਪਾਵਾਂਗੇ ਜੀ।
ਅੱਛਾ, ਵੀ ਤੁਸੀਂ ਪਾਰਟੀ ਦੇ ਬੰਦੇ ਹੋ ਕਹਿਣ ਤੋਂ।
ਪਾਰਟੀ ਦੇ ਬੰਦੇ ਲਾ ਲੈ ਸਭ ਨੇ ਸਾਡੇ ਕੰਮ ਕੀਤੇ ਨੇ।
ਕੌਣ ਆ ਢੀਂਡਸੇ ਵਾਲੀ ਪਾਰਟੀ ਦਾ ਕੌਣ ਖੜਿਆ ਤੁਹਾਡੇ ਉਰੇ?
ਢੀਂਡਸੇ ਦੀ ਪਾਰਟੀ ਤਾਂ ਨਹੀਂ ਖੜਾ ਹੋਇਆ ਜੀ, ਜਿ- ਜਿੱਥੇ ਉਹ ਕਹਿਣਗੇ, ਭਾਵੇਂ ਸਪੋਰਟ ਕਰਨ ਕਿਸੇ ਦੀ, ਭਾਵੇਂ ਉਹ
ਹਾਂ, ਅੱਜ ਜਿੱਥੇ ਕਹਿਣਗੇ। ਅੱਛਾ, ਇੱਕ ਤੁਸੀਂ ਨੇ ਗੱਲ ਛੇੜਤੀ ਚਲੋ ਵਿੱਚ, ਅ, ਇਸ ਵਾਰ ਜੇ ਪਰਮਿੰਦਰ ਨੂੰ ਉਰੋਂ ਟਿਕਟ ਮਿਲਦੀ, ਕਹਿੰਦੇ ਮੁਕਾਬਲਾ ਫਸਮਾ ਹੋਣਾ ਸੀ।
ਖਸਮਾ ਕਿ ਜਿੱਤਦਾ ਜੀ, ਜਿੱਤਦਾ।
ਹਾਂ, ਜਿੱਦਾਂ ਸੀ ਕਹਿੰਦੇ, ਤੇ ਪਰ ਟਿਕਟ ਮਿਲੀ ਨਹੀਂ ਉਹਨੂੰ, ਮਤਲਬ ਕਿਹੜੇ ਤੁਹਾਡੇ।
ਅਕਾਲੀਆਂ ਦੇ ਕਾਰਨ ਨਹੀਂ ਮਿਲੀ, ਉਹਨਾਂ ਨੇ ਦਿੱਤੀ ਨਹੀਂ ਜੀ।
ਅੱਛਾ,
ਹਾਂਜੀ, ਵੀ ਮਤਲਬ
ਫਿਰ ਪਰ- ਪਰਮਿੰਦਰ ਨੂੰ ਜਾਣ ਦੀ ਕੀ ਲੋੜ ਸੀ ਫਿਰ ਉਧਰ, ਕਿਉਂਕਿ ਤੁਸੀਂ ਕਿਵੇਂ ਜੁੜੇ ਹੋਏ ਹੋ ਢੀਂਡਸੇ ਹੋਰਾਂ ਨਾਲ? ਜੇ ਉਹ ਵੀ ਕਹਿੰਦੇ ਨੇ ਲਹਿਰੇ ਸੁਨਾਮ ਤੋਂ ਬਾਅਦ ਲਹਿਰੇ ਦੇ ਵਿੱਚ ਕਹਿੰਦੇ ਬਹੁਤ ਕੰਮ ਕਰਾਇਆ ਤੁਹਾਡੇ ਏਰੀਏ ਦੇ ਤਾਂ, ਕਹਿੰਦੇ ਬਹੁਤ ਕੰਮ ਕਰਾਏ ਨੇ। ਦੇਖੋ,
ਜਿੰਨਾ ਕਹਦੇ ਕਿਸੇ ਨੇ ਵੀ ਇੰਨਾ ਕੰਮ ਨਹੀਂ ਕੀਤਾ ਜੀ, ਇੱਕ ਚੰਦੂ ਮਾਜਰੇ ਨੇ ਪਹਿਲਾਂ ਤੇ ਹੁਣ ਢੀਂਡਸੇ ਨੇ।
ਹਾਂ, ਢੀਂਡਸੇ ਨੇ
ਹਾਂਜੀ, ਉਹਨਾਂ ਕੰਮ ਕਿਸੇ ਤੋਂ ਨਹੀਂ ਬਣਿਆ।
ਨਹੀਂ ਬਣਿਆ ਇਹ, ਕਿਉਂਕਿ ਅਸੀਂ ਆਪਦੇ ਏਰੀਏ 'ਚ ਸੰਗਰੂਰ ਕੰਨੀ ਦੇ ਅਸੀਂ ਅਸੀਂ ਵੀ ਸੁਣਦੇ ਹਾਂ ਵੀ ਢੀਂਡਸੇ ਨੇ ਕਿਹੜਾ ਕੰਮ ਆ ਲਹਿਰੇ ਦੇ ਵਿੱਚ ਬਹੁਤ ਕੰਮ ਕਰਿਆ ਵੀ ਮੰਨ ਕੇ, ਇਸੇ ਕਰਕੇ ਕਹਿੰਦੇ ਨੇ ਵੀ ਉਹਨੂੰ ਟਿਕਟ ਮਿਲਣੀ ਚਾਹੀਦੀ ਸੀ।
ਹਾਂਜੀ
ਖੈਰ ਉਹ ਉਦੋਂ ਕਦੋਂ ਟਿਕਟ ਦਾ ਅਨਾਉਂਸ ਹੋਇਆ ਸੀ ਵੀ ਅਕਾਲੀਆਂ ਨੇ ਕਿਸੇ ਨੂੰ ਹੋਰ ਦਿੱਤੀ ਆ ਟਿਕਟ ਹੈ ਨਾ, ਪਰਮਿੰਦਰ ਨੂੰ ਨਹੀਂ ਮਿਲੀ, ਉਹ ਤਾਂ ਉਹਦੀ ਪਤਾ ਲੱਗ ਗਿਆ ਸੀ ਵੀ ਇਹ ਟਿਕਟ ਉਰੋਂ ਹਾਰਨਗੇ ਮਤਲਬ ਹੈ ਨਾ।
ਹਾਂਜੀ।
ਪਰ ਤੁਹਾਡਾ ਕਹਿਣਾ ਵੀ ਇਹ ਆ ਵੀ ਅਸੀਂ ਇੱਧਰ ਪਾਵਾਂਗੇ, ਇੱਧਰ ਕਹਿਣਗੇ। ਤੇ ਅ, ਲਾਣੇਦਾਰ ਤੂੰ ਕਿੱਧਰ ਪਾਏਂਗਾ ਵੋਟਾਂ?
ਢੀਂਡਸੇ ਨੂੰ ਜੀ।
ਢੀਂਡਸੇ ਵੀ ਤਾਂ ਤੁਹਾਡੇ ਵਾਲੀ ਪਾਰਟੀ ਦੇ ਬੰਦਾ।
ਅਸਾਂ ਅਸੀਂ ਤਾਂ ਕੰਮਾਂ ਨੂੰ ਪਾਉਣੇ ਜੀ, ਪਾਰਟੀ ਨੂੰ ਨਹੀਂ ਕਿਸੇ ਨੂੰ ਪਾਉਣੇ, ਕੰਮਾਂ ਨੂੰ ਪਾਉਣੀ ਜਿਹੜੇ ਹੁਣ ਜਿਹੜੇ
ਅੱਛਾ, ਕੰਮਾਂ ਨੂੰ ਪਾਉਣੇ। ਅੱਛਾ, ਕੰਮ ਜੇ ਮੈਂ ਗੱਲ ਕਰਾਂ ਇੱਕੋ ਹੀ ਦੋ ਚਾਰ ਕੰਮ ਦੱਸੋ ਮਾੜੇ ਜਿਹੇ ਲੋਕਾਂ ਨੂੰ ਵੀ ਦੋ ਚਾਰ ਕੰਮ ਕਿਹੜੇ ਕਰਾਏ ਹੋਣ ਢੀਂਡਸੇ ਨੇ।
ਕੰਮ ਸਾਡੇ ਪਹਿਲਾ ਨੰਬਰ ਤੇ ਭੂਤ ਵਾਲੀ ਸੜਕ ਹੈ ਜੀ,
ਹਾਂ
ਕਿਸੇ ਤੋਂ ਨਹੀਂ ਬਣਦੀ, ਦੋ ਜ਼ਿਲ੍ਹਿਆਂ ਦੇ ਵਿਚਾਲੇ ਜਾਂਦੀ ਹੈ ਜੀ, ਪਟਿਆਲਾ ਜ਼ਿਲ੍ਹੇ ਤੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਜੀ।
ਹਾਂ ਹਾਂ,
ਤੇ ਬਾਕੀ ਤਾਂ ਪਿੰਡ ਦਾ ਕੰਮ ਤਾਂ ਸਾਡੇ ਸੀਵਰੇਜ ਪਾਈ ਹੈ ਜੀ, ਪਾਣੀ ਦਾ ਕੋੜ ਕੱਢੇ ਜੀ ਉਹਨੇ।
ਤੁਹਾਡੇ ਪਿੰਡ 'ਚ ਸੀਵਰੇਜ ਹੈਗਾ?
ਹਾਂਜੀ, ਹਾਂ, ਢੀਂਡਸੇ ਨੇ ਜੀ।
ਢੀਂਡਸੇ ਨੇ ਪਾਇਆ? ਅੱਛਾ
ਹਾਂ, ਜਿਹੜਾ ਕਿ ਕੋਈ ਵੀ ਬੰਦੇ ਨੇ ਇਹੋ ਜਿਹੇ ਕੰਮ ਨਹੀਂ ਕਰੇ, ਜਿਹੜੇ ਮੇਨ ਕੰਮ ਉਹ ਕਰ ਗਏ ਜੀ। ਪਹਿਲਾਂ ਉਦੋਂ ਪਹਿਲਾਂ ਕਰ ਗਏ ਜੀ ਚੰਦੂ ਮਾਜਰਾ ਸਾਹਿਬ ਜੀ।
ਅੱਛਾ ਜੀ,
ਹਾਂ, ਦੋਵਾਂ ਨੇ ਕੰਮ ਕੀਤੇ ਨੇ, ਹੋਰ ਪਾਰਟੀ ਨੇ ਹਲੇ ਸਾਡੇ ਕੰਮ ਨਹੀਂ ਕੀਤੇ ਵਧੀਆ।
ਕਿ ਸਹੀ ਕਹਿ ਰਹੇ ਨੇ ਜੀ, ਕਰੇ ਨੇ ਕੰਮ ਢੀਂਡਸੇ ਨੇ?
ਹਾਂਜੀ,
ਸਹੀ ਕਹਿ ਰਹੇ ਨੇ, ਸਹੀ ਵੀ ਕਰੇ ਨੇ ਕੰਮ ਇਹ?
ਆਪਾਂ ਤਾਂ ਆਪਾਂ ਪਹਿਲਾਂ ਕਾਂਗਰਸ ਨੂੰ ਪਾਈ ਹੈ, ਹੁਣ ਪਾਵਾਂਗੇ ਆਮ ਪਾਰਟੀ ਨੂੰ।
ਹਾਂ
ਪਿੱਛੇ ਵੀ ਆਮ ਪਾਰਟੀ ਨੂੰ ਪਾਈ ਤੀ।
ਹਾਂ,
ਇਹਨੇ ਲਾਈਟ ਘਰਾਂ ਵਾਲੀ ਲਾਈਟ ਔਰ ਬਾਹਰਲੀ ਲਾਈਟ ਫੁੱਲੋ ਫੁੱਲ ਛੱਡਿਆ ਕੰਮ।
ਛੱਡਿਆ ਕੰਮ, ਠੀਕ ਹੈ।
ਹਾਂ, ਬਸ ਇਹਨੂੰ ਪਾਵਾਂਗੇ।
ਨਹੀਂ, ਕਿਹੜੀ ਕਿਵੇਂ ਇਹ ਗੱਲ ਕਰ ਰਹੇ ਨੇ, ਕਈ ਕੰਮ ਰੋਕੇ ਹੋਏ ਸੀ, ਕਹਿੰਦੇ ਨਹੀਂ ਬਣੇ ਕਿਸੇ ਤੋਂ, ਸਹੀ ਹੈ ਗੱਲ ਇਹ?
ਹਾਂ, ਗੱਲ ਹੈ ਤਾਂ ਸਹੀ।
ਹਾਂਜੀ,
ਇਹ ਗੱਲ ਸਹੀ ਹੈ ਜੀ ਵੀ ਜੀ ਆਪਾਂ ਕਿਸੇ ਪਾਰਟੀ ਨੂੰ ਵੋਟ ਪਾ ਰਹੇ ਹਾਂ, ਪਰ ਉਹਨੇ ਗੱਲ ਕੰਮ ਕਰੇ ਨੇ ਇਹ, ਕਿਉਂਕਿ ਸਾਡੇ ਪਿੰਡ ਦਾ ਜਿਹੜਾ ਪਾਣੀ ਟੋਬਿਆਂ ਦਾ ਪਾਣੀ ਸੀਗਾ ਪੂਰਾ ਹੌਲ ਹੋ ਰਿਹਾ ਸੀਗਾ ਜਮੀ ਜ਼ਿਆਦੇ, ਚਾਰ ਕਿਲੋਮੀਟਰ ਦੀ ਪਾਈਪ ਲਾਈਨ ਕੱਢੀ ਹੈ ਜਿਹੜਾ ਪਾਣੀ ਕੱਢਿਆ।
ਅੱਛਾ ਜੀ, ਹਾਂ, ਨਹੀਂ ਗੱਲ ਤਾਂ ਕੰਮਾਂ ਦੀ ਕਰ ਰਹੇ ਆ ਵੀ। ਹਾਂ, ਅੱਛਾ ਜੀ, ਬਿਲਕੁਲ, ਬਸ ਸਹੀ ਗੱਲ ਆ ਵੀ ਕੰਮ ਕਰੇ ਨੇ ਪਰਮਿੰਦਰ ਨੇ, ਕੰਮ ਤਾਂ ਕਰੇ।
ਤੇ ਸਾਡੇ ਬਾਰਡਰ ਬਾਰਡਰ ਬਾਕਸ ਵੀ ਬਣਾਇਆ ਉਹਦੀ ਉਹਦੇ ਸਮੇਂ 'ਚ। ਫਿਰ ਇਹ ਸੜਕ ਜਿਹੜੀ ਸਭ ਤੋਂ ਔਖੀ ਸੀਗੀ, ਦੋ ਜ਼ਿਲ੍ਹਿਆਂ ਦੀ ਉਹ ਟੱਕਰ ਪੈਂਦੀ ਸੀ ਤੇ ਬਣਦੀ ਨਹੀਂ ਸੀਗੀ, ਉਹਨੇ ਬਣਾਈ ਹੈ ਫਿਰ ਇਹ।
ਹਾਂ, ਹੂੰ, ਪਰ ਹੁਣ ਐਂ ਵਿਚਾਰੇ ਦੇ ਉਹਦੇ ਆਪਦੇ ਹੱਥ 'ਚ ਕੁਝ ਹੈ ਨਹੀਂ ਜੇ ਆਪਾਂ ਗੱਲ ਕਰੀਏ।
ਉਹਨਾਂ ਦੇ ਆਪਦੇ ਆਪ 'ਚ ਹੈ ਨਹੀਂ ਨਾ ਫਿਰ ਹੁਣ।
ਹਾਂ ਹਾਂ, ਕਿਉਂਕਿ ਜੇ ਤਾਂ ਮਤਲਬ ਉਹਨਾਂ ਕੋਲੇ ਹੁੰਦੀ ਕੋਈ ਪਾਵਰ ਤਾਂ ਕਰਦੇ ਵੀ ਕੁਝ, ਉਹਨਾਂ ਨੂੰ ਖੁਦੇ ਟਿਕਟ ਨਹੀਂ ਮਿਲੀ ਹੈਗੀ।
ਹਾਂਜੀ ਹਾਂ, ਸਾਡਾ ਹਲਕਾ ਨਹੀਂ ਟੀ ਬਹੁਤ ਜ਼ਿਆਦਾ ਜੁੜਿਆ ਸੀਗਾ।
ਹਾਂ, ਅੱਛਾ ਜੀ।
ਹੂੰ।